ਨਤੀ ਉਹ ਮੈਂ ਜਵੰਦਰ ਸਿੰਘ ਉਹ ਰਾਹ ਸੁਪਾ ਪ੍ਰਧਾਨ ਭਾਰਤੀ ਜੁਨੇਕਤਾ ਉਰਾਹਾ 27 ਤਰੀਕ ਨੂੰ ਹਰਿਆਣੇ ਦੀਆਂ ਸੰਯੁਕਤ ਮੋਰਚੇ ਦੀਆਂ ਜੱਥੇਬੰਦੀਆਂ ਦੀ ਮੀਟਿੰਗ ਨਿਰਮਾਣ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦੇਸ਼ਾਂਦਰ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜੇਨ ਨੂੰ ਤੇ ਸਾਰੀਆਂ ਜੱਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦਿਆਂ ਬੇ ਵੱਧ ਤੋਂ ਵੱਧ ਛੱਡ ਕੇ ਇੱਥੇ ਵੱਧ ਤੋਂ ਵੱਧ ਕੇ ਜਨੂ ਉੱਥੇ ਪਹੁੰਚਾਓ ਤਾਂ ਕਿ ਰਹਿਨੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਗੂ ਬਾਰਡਰ ਦੇ ਉੱਤੇ ਖਨੌਰੀ ਮਰਮਤ ਚੱਲਿਆ ਡੱਲਿਆ ਸਰਦਾਰ ਇਕਨੌਰੀਆ ਇਹ ਸਾਥੀਆਂ ਨੂੰ ਗਾਂ ਨਹੀਂ ਵਧਨ ਦਿੱਤਾ ਗਿਆ ਉਹਨਾਂ ਦੇ ਜਮੂਰੀ ਹੱਕ ਨੂੰ ਸਰਕਾਰ ਨੇ ਉਜੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਦਤ ਨੂੰ ਸਰਕਾਰਾਂ ਦੰਨੇ ਸਰਕਾਰਾਂ ਨੋਕਰੀਆਂ ਨੇ ਇਹਨਾਂ ਨੂੰ ਲੈ ਕੇ ਆਪਾਂ ਮਹਾ ਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਮ ਦੇਸ਼ਾ ਦੇਸ਼ਾ ਦੇ ਇਸ ਤੇ ਇੱਕ ਟੋਹਣੇ ਜੀ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇਸ਼ਾ ਦੇਸ਼ਾ ਦੇ ਇਸ ਤੇ ਇੱਕ ਬਹੁਤ ਵੱਡਾ ਇਕੱਠ ਮੋਗੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਇਹ ਗੁੰਨੇ ਪ੍ਰੋਗਰਾਮ ਅੰਦੇਸ਼ੀ। ਜਥੀਓ ਮੈਂ ਜਮਦਰਸ਼ੀ ਉਹ ਰਹਾਂ ਸੁਪਾ ਪ੍ਰਧਾਨ ਭਾਰਤੀ ਜਨਕਤਾ ਉਰਾਹਾ 27 ਤਰੀਕ ਨੂੰ ਹਰਿਆਣੇ ਦੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਿਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ हरियाणा ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜੱਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਵੱਧ ਤੋਂ ਵੱਧ ਕੇ ਜਨੂ ਉੱਥੇ ਪਹੁੰਚਾਓ ਤਾਂ ਕਿ ਰਹਿਨੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਗੂ ਬਾਰਡਰ ਦੇ ਉੱਤੇ ਖਨੌਰੀ ਮਰਨਵਤ ਚੱਲਿਆ ਡੱਲੇਵਾਲ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵੰਡਨ ਦਿੱਤਾ ਗਿਆ ਉਹਨਾਂ ਦੇ ਜ਼ਹੂਰੀ ਹੱਕ ਨੂੰ ਸਰਕਾਰ ਨੇ ਉਜੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਰਤ ਨੂੰ ਸਰਕਾਰਾਂ ਦੰਨੇ ਸਰਕਾਰਾਂ ਦੇ ਅਧਿਕਾਰੀਆਂ ਨੇ ਇਹਨਾਂ ਈਸ਼ਵਨ ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਮ ਦੇ ਸਾ ਦੇ ਸੈਦਾ ਦੇ ਰਏ ਸ ਤੇ ਇੱਕ ਟੌਹਣੇ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸਯੋਕਤ ਮੋਰਚੇ ਦੇ ਜਨ ਦੇਸ਼ਾਂ ਦੇ ਵਸਤੇ ਇਹ ਇੱਕ ਬਹੁਤ ਵੱਡਾ ਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਗੁਰਨੇ ਪ੍ਰੋਗਰਾਮ ਨੂੰ ਦੇਸ਼ੀ